Hallelujah, hallelujah, thank you Jesus, hallelujah, hallelujah. ਮੇਰੇ ਮਹਾਨ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸਵਾਗਤ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਤੁਹਾਨੂੰ ਮਹਿਮਾ ਦਿੰਦੇ ਹਾਂ ਪਿਤਾ, ਤੁਸੀਂ ਮਹਿਮਾ ਦੇ ਯੋਗ ਜੀ ਪਿਤਾ। ਤੁਹਾਡਾ ਸ਼ੁਕਰਗੁਜ਼ਾਰ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਇਸ ਸਮੇਂ ਦੇ ਲਈ ਪਿਤਾ ਅਸੀਂ ਤੁਹਾਡਾ ਸ਼ੁਕਰਗੁਜ਼ਾਰ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਪਿਤਾ ਪਰਮੇਸ਼ਰ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਇਹ ਸਮਾਂ ਦਿੱਤਾ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਸਾਨੂੰ ਸਮਾਂ ਦਿੱਤਾ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਸਾਨੂੰ ਜੀਂਦਿਆਂ 'ਚ ਪਿਤਾ ਪਰਮੇਸ਼ਰ ਰੱਖਿਆ। ਤੁਸੀਂ ਅੱਜ ਦਾ ਸਮਾਂ ਪਿਤਾ ਪਰਮੇਸ਼ਰ ਤੁਸੀਂ ਅੱਜ ਫੇਰ ਸਾਨੂੰ ਦਿੱਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਇਸ ਸਮਾਂ ਦੇ ਲਈ ਪਿਤਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਦਿਲ ਤੋਂ ਪਿਤਾ ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਜਿਸ ਤਰ੍ਹਾਂ ਪਿਤਾ ਤੁਸੀਂ ਰਾਤ ਤੋਂ ਸਾਨੂੰ ਸੰਭਾਲ ਕੇ ਰੱਖਿਆ, ਤੁਸੀਂ ਦਿਨ ਤੋਂ ਪਿਤਾ ਸਾਨੂੰ ਸੰਭਾਲ ਕੇ ਰੱਖੋਗੇ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਸ਼ੈਤਾਨੀ ਯੋਜਨਾ ਤੋਂ ਪਿਤਾ ਪਰਮੇਸ਼ਰ ਸਾਨੂੰ ਬਚਾ ਕੇ ਰੱਖੋਗੇ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਪਿਤਾ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ। ਪਿਤਾ ਪਰਮੇਸ਼ਰ, ਅਸੀਂ ਤੁਹਾਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਪਿਤਾ। ਪਿਤਾ, ਸਾਡਾ ਬੈਠਣਾ ਤੁਹਾਨੂੰ ਪਿਤਾ ਪਸੰਦ ਆਵੇ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਸ਼ੈਤਾਨੀ ਯੋਜਨਾ ਨੂੰ ਪਿਤਾ ਪਰਮੇਸ਼ਰ ਸਾਡੇ ਜੀਵਨ 'ਚ ਆਊਟ, ਦਫਾ, ਦੂਰ ਕਰੋ। ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਅਸੀਂ ਵਚਨ 'ਚ ਦੇਖਾਂਗੇ ਯਰਮੀਆ 33 ਦੀ 3 'ਚ ਲਿਖਿਆ, ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦੇਵਾਂਗਾ ਤੇ ਮੈਂ ਤੈਨੂੰ ਵੱਡੀਆਂ ਵੱਡੀਆਂ ਤੇ ਔਖੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਕਹਿ ਰਿਹਾ? ਜੇ ਤੁਸੀਂ ਬੰਧਨਾਂ 'ਚ ਫਸੇ ਹੋਏ ਜੇ, ਜੇ ਮਜਬੂਰੀ 'ਚ ਫਸੇ ਹੋਏ ਜੇ, ਜੇ ਲਾਚਾਰਾਂ 'ਚ ਫਸੇ ਹੋਏ ਜੇ, ਜੇ ਤੁਹਾਨੂੰ ਕੁਛ ਪਤਾ ਨਹੀਂ ਲੱਗ ਰਿਹਾ, ਹਾਲੇਲੂਇਆ, ਜੇ ਤੁਹਾਡੇ ਬੱਚੇ, ਜੇ ਤੁਹਾਡੇ ਰਿਸ਼ਤੇਦਾਰ ਜਾਂ ਕੋਈ ਵੀ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਜੋ ਨਸ਼ੇ ਵਿੱਚ ਨੇ, ਗਰੀਬੀ ਦੇ ਬੰਧਨ 'ਚ ਵੇ, ਹਾਲੇਲੂਇਆ, ਬਿਮਾਰ ਨੇ, ਲਾਚਾਰ ਨੇ, ਦੁਖੀ ਨੇ, ਰੋਗੀ ਨੇ, ਪਰਮੇਸ਼ਰ ਨੇ ਕੀ ਕਿਹਾ? ਮੇਰੇ ਕੋਲ ਮੰਗ, ਮੈਂ ਤੈਨੂੰ ਦਵਾਂਗਾ। ਜਦੋਂ ਅਸੀਂ ਪਰਮੇਸ਼ਰ ਕੋਲ ਮੰਗਾਂਗੇ, ਯਹੋਵਾ ਸਾਡੇ ਰਾਸਤਿਆਂ ਨੂੰ ਓਪਨ ਕਰੇਗਾ। ਜੋ ਗਹਿਰੇ ਭੇਤ ਏ ਉਹ ਸਾਨੂੰ ਪਰਮੇਸ਼ਰ ਦੱਸੇਗਾ, ਆਪਣੇ ਸਵਰਗੀ ਦੂਤ ਸਾਡੇ ਅੱਗੇ ਭੇਜੇਗਾ, ਕੋਈ ਇਨਸਾਨ ਦੇ ਰੂਪ 'ਚ ਭੇਜੇਗਾ। ਹਾਲੇਲੂਇਆ। ਸਾਡੇ ਜੋ ਦੁਸ਼ਟ ਆਤਮਾ, ਲੜਾਈ ਵਾਲੀ, ਝਗੜੇ ਵਾਲੀ ਆਤਮਾ, ਉਹ ਸਾਨੂੰ ਛੱਡ ਕੇ ਜਾਏਗੀ ਜੇ ਅਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰਾਂਗੇ, ਜੇ ਅਸੀਂ ਪਰਮੇਸ਼ਰ ਦਾ ਵਚਨ ਲੈ ਕੇ ਪ੍ਰਾਰਥਨਾ ਕਰਾਂਗੇ ਵੀ ਪਰਮੇਸ਼ਰ, ਤੇਰੇ ਵਚਨ 'ਚ ਲਿਖਿਆ ਹੈ, ਤੂੰ ਸਾਨੂੰ ਔਖੀਆਂ ਗੱਲਾਂ ਦੱਸ। ਖੁਦਾਵੰਦ, ਅਸੀਂ ਨਹੀਂ ਜਾਣਦੇ ਅਸੀਂ ਗਰੀਬੀ ਦੇ ਸ਼ਰਾਪ ਚੋਂ ਕਿੱਦਾਂ ਬਾਹਰ ਨਿਕਲੀਏ, ਅਸੀਂ ਨਸ਼ੇ ਦੇ ਬੰਧਨ ਚੋਂ ਮੇਰੇ ਬੱਚੇ ਨੂੰ ਕਿੱਦਾਂ ਬਾਹਰ ਨਿਕਲਾਂ। ਖੁਦਾਵੰਦ, ਤੇਰਾ ਵਾਅਦਾ ਹੈ, ਆਪਣੇ ਵਾਅਦੇ ਨੂੰ ਪੂਰਾ ਕਰ। ਸੱਚਮੁੱਚ ਜਦੋਂ ਤੁਸੀਂ ਮੰਗੋਗੇ, ਖੁਦਾਵੰਦ ਤੁਹਾਨੂੰ ਦੇਗਾ। ਮੈਂ ਪਰਮੇਸ਼ਰ ਦੀ ਦਾਸੀ ਹੋਣ ਦੇ ਨਾਤੇ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਹਾਡਾ ਹਰ ਇੱਕ ਬੰਧਨ ਟੁੱਟੇਗਾ, ਤੁਹਾਡੇ ਬੱਚੇ ਨਸ਼ੇ ਚੋਂ ਨਿਕਲਣਗੇ, ਤੁਸੀਂ ਗਰੀਬੀ ਦੇ ਬੰਧਨ ਚੋਂ ਨਿਕਲੋਗੇ।
ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਕੋ ਰੂਹ ਸੱਚਾਈ ਨਾਲ ਪ੍ਰਾਰਥਨਾ ਕਰਾਂਗੇ, ਜਦੋਂ ਅਸੀਂ ਆਪਣੇ ਬੱਚੇ ਨੂੰ ਵਾਸਤੇ ਪ੍ਰਾਰਥਨਾ ਕਰਾਂਗੇ, ਜੇ ਇੱਕ ਮਾਂ ਪ੍ਰਾਰਥਨਾ ਕਰਦੀ ਏ ਤੇ ਬੱਚਾ ਬਦਲ ਜਾਂਦਾ ਏ। ਹਾਲੇਲੂਇਆ। ਜੇ ਪਤਨੀ ਪ੍ਰਾਰਥਨਾ ਕਰਦੀ ਏ ਤਾਂ ਪਤੀ ਬਦਲ ਜਾਂਦਾ ਏ। ਕਿ ਵੀ ਜਨਾਨੀ ਪ੍ਰਾਰਥਨਾ ਕਰੇ ਤੇ ਖੁਦਾਵੰਦ, ਕਿ ਵੀ ਪਹਿਲਾਂ ਜਨਾਨੀ ਨੇ ਹੀ ਪ੍ਰਚਾਰ ਕੀਤਾ ਸੀ। ਹਾਲੇਲੂਇਆ। ਤੇ ਜਦੋਂ ਜਨਾਨੀ ਪ੍ਰਾਰਥਨਾ ਕਰਦੀ ਏ ਤੇ ਸੱਚਮੁੱਚ ਯਹੋਵਾ ਦੀ ਪ੍ਰਾਰਥਨਾ ਨੂੰ ਉੱਤਰ ਦਿੰਦਾ ਏ। ਤੁਸੀਂ ਆਪਣੇ ਹਿਰਦਿਆਂ ਨੂੰ ਖੋਲ ਕੇ ਪ੍ਰਾਰਥਨਾ ਕਰੋ, ਪਰਮੇਸ਼ਰ ਕੋ ਮੰਗੋ ਵੀ ਖੁਦਾਵੰਦ, ਮੇਰੀ ਗਰੀਬੀ ਚੋਂ ਮੈਨੂੰ ਬਾਹਰ ਕੱਢ, ਮੈਨੂੰ ਦੁੱਖ ਚੋਂ ਬਾਹਰ ਕੱਢ, ਮੇਰੀ ਲੜਾਈ ਝਗੜੇ ਨੂੰ ਆਊਟ ਕਰ ਮੇਰੇ ਜੀਵਨ ਦੇ ਵਿੱਚੋਂ। ਆਪਣੀਆਂ ਜੋ ਆਦਤਾਂ ਏ, ਆਪਣੀਆਂ ਆਦਤਾਂ ਪਰਮੇਸ਼ਰ ਦੇ ਵਚਨਾਂ ਤੇ ਚੱਲੋ। ਆਪਣੀਆਂ ਗੰਦੀਆਂ ਆਦਤਾਂ ਕੱਢੋ ਆਪਣੇ ਜੀਵਨ ਦੇ ਵਿੱਚੋਂ, ਆਊਟ ਕਰੋ। ਜਦੋਂ ਅਸੀਂ ਪਰਮੇਸ਼ਰ ਦੇ ਵਚਨਾਂ ਤੇ ਚੱਲਾਂਗੇ, ਖੁਦਾਵੰਦ ਸਾਨੂੰ ਬਲੈਸ ਕਰੇਗਾ। ਤੇ ਜਦੋਂ ਖੁਦਾਵੰਦ ਬਲੈਸ ਕਰੇਗਾ, ਉਦੋਂ ਸੱਚਮੁੱਚ ਸ਼ੈਤਾਨ ਸਾਡੇ ਜੀਵਨ 'ਚ ਸ਼ਰਮਿੰਦਾ ਹੋਏਗਾ। ਹਾਲੇਲੂਇਆ। ਅਭੀ ਪਰਮੇਸ਼ਰ ਨੇ ਵਾਅਦਾ ਕੀਤਾ ਹੈ, ਪਰਮੇਸ਼ਰ ਦਾ ਵਾਅਦਾ ਸੱਚਮੁੱਚ ਖੁਦਾਵੰਦ ਜਦੋਂ ਵਾਅਦਾ ਕਰਦਾ ਹੈ, ਉਹ ਵਾਅਦੇ ਨੂੰ ਪੂਰਾ ਕਰਦਾ ਹੈ। ਆਮੀਨ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਜਿੰਨੇ ਵੀ ਭਾਈ ਭੈਣ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਦੁਖੀ, ਲਾਚਾਰ, ਬਿਮਾਰ ਲਈ ਪਿਤਾ ਪਰਮੇਸ਼ਰ ਯੀਸ਼ੂ ਦੇ ਨਾਮ ਤੇ ਹੀਲ ਹੋਣ। ਪਿਤਾ, ਤੁਹਾਡਾ ਆਤਮਾ ਇਹਨਾਂ ਨੂੰ ਛੂਵੇ ਪਿਤਾ। ਪਿਤਾ ਪਰਮੇਸ਼ਰ, ਤੁਹਾਡਾ ਵਾਅਦਾ, ਤੁਸੀਂ ਕਿਹਾ ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ, ਉੱਥੇ ਮੈਂ ਹਾਜ਼ਰ ਹਾਂ। ਪਵਿੱਤਰ ਆਤਮਾ, ਤੁਸੀਂ ਹਾਜ਼ਰ ਜੇ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਨੂੰ ਗਰੀਬੀ ਦੇ ਬੰਧਨ ਤੋਂ ਪਿਤਾ ਆਜ਼ਾਦ ਕਰੋ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡੀ ਦਾਸੀ ਹੋਣ ਦੇ ਨਾਤੇ ਮੈਂ ਇਹਨਾਂ ਤੇ ਘੋਸ਼ਣਾ ਕਰਦੀ ਹਾਂ, ਇਹ ਬਿਮਾਰ ਦੇ ਬੰਧਨ ਚੋਂ ਆਜ਼ਾਦ ਹੋ ਚੁੱਕੇ ਨੇ, ਇਹ ਗਰੀਬੀ ਤੇ ਸ਼ਰਾਬ ਤੋਂ ਆਜ਼ਾਦ ਹੋ ਚੁੱਕੇ ਨੇ, ਇਹ ਨਸ਼ੇ ਤੇ ਸ਼ਰਾਬ ਤੋਂ ਬਾਹਰ ਹੋ ਚੁੱਕੇ ਨੇ ਪਿਤਾ ਪਰਮੇਸ਼ਰ, ਕਿਉਂ ਵੀ ਤੁਹਾਡਾ ਵਾਅਦਾ ਹੈ ਖੁਦਾਵੰਦ, ਤੁਸੀਂ ਕਿਹਾ ਹੈ ਜੋ ਕੁਝ ਤੁਸੀਂ ਧਰਤੀ ਤੇ ਬੰਨੋਗੇ ਉਹ ਸਵਰਗ 'ਚ ਬੰਨਿਆ ਜਾਏਗਾ, ਜੋ ਕੁਝ ਤੁਸੀਂ ਧਰਤੀ ਤੇ ਖੋਲੋਗੇ ਉਹ ਸਵਰਗ 'ਚ ਖੁੱਲੇਗਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ, ਮੈਂ ਸ਼ੈਤਾਨ ਦੀ ਯੋਜਨਾ ਨੂੰ ਮੈਂ ਬੰਨ੍ਹਦੀ ਹਾਂ ਇਹਨਾਂ ਦੇ ਜੀਵਨ ਦੇ ਵਿੱਚੋਂ। ਪਿਤਾ ਪਰਮੇਸ਼ਰ, ਇਹਨਾਂ ਦੀ ਆਸ਼ੀਸ਼ ਬਰਕਤ ਨੂੰ ਖੋਲ੍ਹਦੀ ਹਾਂ ਖੁਦਾਵੰਦ, ਇਹਨਾਂ ਦੀ ਚੰਗਿਆਈ ਨੂੰ ਪਿਤਾ ਪਰਮੇਸ਼ਰ ਮੰਗਦੀ ਹਾਂ ਖੁਦਾਵੰਦ, ਇਹਨਾਂ ਨੂੰ ਚੰਗਿਆਈ ਦਿਓ, ਹੀਲਿੰਗ ਦਿਓ ਪਿਤਾ। ਜੋ ਪਿਤਾ ਤੁਹਾਡੇ ਵਚਨ 'ਚ ਲਿਖਿਆ ਹੈ, ਇਹਨਾਂ ਤੇ ਪਿਤਾ ਨੂੰ ਔਖੀਆਂ ਗੱਲਾਂ ਪ੍ਰਗਟ ਕਰੋ ਪਿਤਾ। ਇਹਨਾਂ ਨੂੰ ਪਿਤਾ ਪਰਮੇਸ਼ਰ ਆਪਣੇ ਵਚਨਾਂ ਤੇ ਚਲਾਓ ਮੇਰੇ ਪਿਆਰੇ ਪ੍ਰਭੂ ਜੀ, ਇਹ ਤੁਹਾਡੇ ਵਚਨਾਂ ਤੇ ਚੱਲ ਸਕਣ ਮੇਰੇ ਮਹਾਨ ਪਿਤਾ। ਤੁਸੀਂ ਇਹਨਾਂ ਤੇ ਦਇਆ ਕਰੋ ਮੇਰੇ ਪਿਆਰੇ ਪ੍ਰਭੂ ਜੀ, ਕਿਉਂਕਿ ਤੁਸੀਂ ਕਿਹਾ ਮੈਂ ਦਇਆ ਦਾ ਸਾਗਰ ਹਾਂ। ਸੱਚਮੁੱਚ ਪਿਤਾ ਤੁਹਾਡੀ ਦਇਆ, ਤੁਹਾਡਾ ਫਜ਼ਲ ਪਿਤਾ ਕਾਫੀ ਹੈ। ਮੇਰੇ ਮਹਾਨ ਪਿਤਾ ਪਰਮੇਸ਼ਰ ਦੀ ਆਕਾਸ਼ ਨੂੰ ਪਿਤਾ, ਆਕਾਸ਼ ਤੋਂ ਪਿਤਾ ਖਿੜਕੀਆਂ ਖੋਲ ਕੇ ਪਿਤਾ ਨੂੰ ਬਰਕਤ ਆਸ਼ੀਸ਼ ਦਿਓ।
ਸ਼ੈਤਾਨ ਨੂੰ ਇਹਨਾਂ ਦੇ ਜੀਵਨ 'ਚ ਦਫਾ ਦੂਰ ਆਊਟ ਕਰੋ। ਕੀਤਾ ਕਰਾਇਆ ਜਾਦੂ ਟੂਣਾ ਇਹਨਾਂ ਦੇ ਆਊਟ ਹੋ ਜੇ ਪਿਤਾ। ਪਿਤਾ, ਤੁਹਾਡੇ ਵਚਨ 'ਚ ਲਿਖਿਆ, ਦਾਊਦ ਦੇ ਘਰਾਣੇ 'ਚ ਕਦੀ ਜਾਦੂ ਟੂਣਾ ਨਹੀਂ ਚੱਲਦਾ। ਅੱਜ ਮੈਂ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਹਾਡੇ ਤੇ ਜਾਦੂ ਟੂਣਾ ਕੋਈ ਨਹੀਂ ਚੱਲੇਗਾ ਯੀਸ਼ੂ ਦੇ ਨਾਮ ਤੇ। ਤੁਸੀਂ ਹੀਲ ਜੇ, ਬਲੈਸ ਜੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ। ਪਿਤਾ, ਮੈਂ ਤੁਹਾਡਾ thank you ਕਰਦੀ ਹਾਂ, ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਸੱਚਮੁੱਚ ਪਿਤਾ, ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੈਂ ਵਿਸ਼ਵਾਸ ਕਰਦੀ ਹਾਂ ਪਿਤਾ ਪਰਮੇਸ਼ਰ, ਤੁਸੀਂ ਆਪਣੇ ਸਵਰਗੀ ਦੂਤ ਇਹਨਾਂ ਦੇ ਜੀਵਨ ਦੇ ਵਿੱਚ ਭੇਜਤੇ ਨੇ, ਜੋ ਇਹਨਾਂ ਦੇ ਮਾਰਗਾਂ ਨੂੰ ਤਿਆਰ ਕਰਨਗੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਮਹਾਨ ਪਿਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਦੁਖੀ ਲਾਚਾਰ ਨੇ ਪਿਤਾ, ਜਿੰਨੇ ਵੀ ਪਿਤਾ ਪਰਮੇਸ਼ਰ ਇਹਨਾਂ ਦੇ ਵੈਰੀ ਨੇ ਪਿਤਾ, ਇਹਨਾਂ ਦੇ ਪੈਰਾਂ ਦੀ ਚੌਂਕੀ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ। ਅੱਜ ਤੁਹਾਡਾ ਆਤਮਾ ਪਿਤਾ ਨਾਲ ਛੂਵੇ ਪਿਤਾ। ਪਿਤਾ ਪਰਮੇਸ਼ਰ ਤੇ ਦਇਆ ਕਰੋ। ਮੈਂ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਬਲੈਸ ਹੋ ਚੁੱਕੇ ਜੀ। ਤੁਹਾਡੀਆਂ ਗਰੀਬੀਆਂ ਜਾ ਚੁੱਕੀਆਂ, ਤੁਹਾਡੇ ਨਸ਼ੇ ਬੱਚਿਆਂ ਦੇ ਜਾ ਚੁੱਕੇ, ਤੁਸੀਂ ਬਲੈਸ ਹੋ ਚੁੱਕੇ ਜੀ। ਨਸ਼ੇ ਵਾਲੀ ਦੁਸ਼ਟ ਆਤਮਾ ਤੁਹਾਡੇ ਘਰਾਂ 'ਚ ਜਾ ਚੁੱਕੀ ਹੈ। ਪਰਮੇਸ਼ਰ ਨੇ ਕਿਹਾ ਏ, ਮੈਂ ਤੁਹਾਡਾ ਸਵਰਗੀ ਪਿਤਾ ਵਾਂ, ਤੁਸੀਂ ਮੰਗੋ ਤੇ ਮੈਂ ਤੁਹਾਨੂੰ ਦਵਾਂਗਾ। ਪਰਮੇਸ਼ਰ ਦਾ ਵਾਅਦਾ ਹੈ, ਜਦੋਂ ਤੁਸੀਂ ਘੁਟਨਿਆਂ ਤੇ ਆਣ ਕੇ ਪਰਮੇਸ਼ਰ ਕੋਲੋਂ ਮੰਗੋਗੇ, ਖੁਦਾਵੰਦ ਤੁਹਾਨੂੰ ਬਲੈਸ ਕਰੇਗਾ, ਤੁਹਾਨੂੰ ਆਸ਼ੀਸ਼ ਕਰੇਗਾ, ਤੁਹਾਨੂੰ ਆਪਣਾ ਆਤਮਾ ਤੁਹਾਡੇ ਤੇ ਮੰਡੇਲੇਗਾ, ਕਿਉਂਕਿ ਪਰਮੇਸ਼ਰ ਨੇ ਕਿਹਾ ਹੈ। ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ ਤੇ ਦਇਆ ਕਰੋ, ਰਹਿਮਤ ਕਰੋ, ਇਹਨਾਂ ਦੇ ਰਾਸਤਿਆਂ ਨੂੰ ਓਪਨ ਕਰੋ ਮੇਰੇ ਪਿਆਰੇ ਪ੍ਰਭੂ ਜੀ। ਸ਼ੈਤਾਨੀ ਯੋਜਨਾ ਪਿਤਾ ਇਹਨਾਂ ਤੇ ਕੰਮ ਨਾ ਕਰ ਸਕੇ ਪਿਤਾ। ਮੇਰੇ ਮਹਾਨ ਪਿਤਾ ਪਰਮੇਸ਼ਰ, ਤੁਹਾਡੀ ਹਜ਼ੂਰੀ ਦੇ ਵਿੱਚ ਪਿਤਾ ਇਹ ਬਹਿ ਸਕਣ ਪਿਤਾ। ਜੋ ਸ਼ੈਤਾਨ ਇਹਨਾਂ ਨੂੰ ਨੀਂਦ ਦਵਾਉਂਦਾ ਪਿਤਾ, ਉਹ ਮੈਂ ਸ਼ੈਤਾਨ ਨੂੰ ਡਾਂਟਦੀ ਯੀਸ਼ੂ ਦੇ ਨਾਮ ਤੇ। ਐ ਪਿਤਾ, ਤੁਹਾਡੇ ਵਚਨਾਂ 'ਚ ਵਧਣ, ਤੁਹਾਡੀ ਪ੍ਰਾਰਥਨਾ 'ਚ ਵਧਣ ਮੇਰੇ ਪਿਤਾ। ਤੁਹਾਡਾ ਅਨੁਗ੍ਰਹਿ ਇਹਨਾਂ ਤੇ ਆਵੇ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਫਜ਼ਲ ਇਹਨਾਂ ਤੇ ਆਵੇ। ਮੇਰੇ ਪਿਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਤਾਰੀਫ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਸਾਰੀ ਕਲੀਸਿਆ ਨੂੰ ਪਿਤਾ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਸ਼ੈਤਾਨੀ ਯੋਜਨਾ ਮੈਂ ਇਹਨਾਂ ਦੇ ਜੀਵਨ 'ਚੋਂ ਡਾਂਟਦੀ ਹਾਂ। ਮੇਰੇ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। God bless you all.